ਇਹਨੇ ਆ ਕੇ ਮੇਰੇ ਵੀ ਇੱਥੇ ਬੋਤਲ ਮਾਰੀ ਜੀ, ਪਤਾ ਨਹੀਂ ਅੱਜ ਬੋਤਲ ਸੀ ਕੀ ਸੀਗਾ, ਕੱਚ ਦਾ ਗਲਾਸ ਸੀ। ਇਹ ਚੇਤਨ ਬਵੇਜਾ ਦੇ ਨਾਲ ਜਿਹੜੇ ਹੋਰ ਦਸ ਬਾਰਾਂ ਗੁੰਡੇ ਸੀ, ਇਹਨਾਂ ਨੇ ਸਾਰਿਆਂ ਨੇ ਮੈਨੂੰ ਹੱਥ ਪਾਇਆ ਤੇ ਮੇਰੇ ਫਿਰ ਆਹ ਕੱਪ ਜਿਹੜੀ ਮੈਂ ਸ਼ਰਟ ਪਾ ਕੇ ਬਾਹਰ ਆਇਆ ਸੀ, ਇਹ ਸ਼ਰਟ ਪਾੜੀ ਆ, ਆ ਮੇਰੇ ਇੱਥੇ ਸੱਟਾਂ ਲੱਗੀਆਂ। ਆ ਗੋਰਿਆਂ ਨੇ ਜਿਹੜਾ bjp ਦਾ ਆਪਣੇ ਨੂੰ ਗੁੰਡਾ ਬਣੀ ਫਿਰਦਾ, bjp ਦੇ ਵਿੱਚ ਐਸਸੀ ਵਿੰਗ ਦਾ ਕੋਈ ਮੋਰਚੇ ਦਾ ਪ੍ਰਧਾਨ ਬਣਿਆ, ਪਰ ਇਹਨੇ ਹਮੇਸ਼ਾ ਇੱਥੇ ਦੋ ਸੌ ਪਚਾਨਵੇਂ ਦੇ ਦੋ ਪਰਚੇ ਇੱਥੇ ਆਟੋਮੈਟਿਕ ਇੱਥੇ ਹੋਏ ਹੋਏ ਆ, ਜਿਹੜਾ ਆਪਣੇ ਨੂੰ ਧਾਰਮਿਕ ਕਹਿੰਦਾ ਹੈ।
ਤਮੀਜ਼ ਨਾਲ ਗੱਲ ਕਰੋ, ਗੱਲ ਕਰੋ ਯਾਰ ਸਰ, ਤਮੀਜ਼ ਨਾਲ ਗੱਲ ਕਰੋ। ਹੈਲੋ, ਨਹੀਂ, ਤਮੀਜ਼ ਨਾਲ ਗੱਲ ਕਰੋ। ਹਾਂ, bjp ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਮੋਰਚੇ ਦਾ ਜ਼ਿਲ੍ਹਾ, bjp ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਮੋਰਚੇ ਦਾ ਜ਼ਿਲ੍ਹਾ, bjp ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਮੋਰਚੇ ਦਾ ਜ਼ਿਲ੍ਹਾ।
ਸੀਪੀ ਸਾਹਿਬ ਕੁਲਦੀਪ ਜਾਲ ਹੋਣ ਦੇ ਪੁਲਿਸ ਵਾਲੇ ਨੂੰ ਗਾਲਾਂ ਕੱਢ ਰਿਹਾ, ਲਾਈਵ ਵੀਡੀਓ 'ਚ ਹੈ, ਮੈਂ ਕਿਹੜਾ ਆਪਣੇ ਕੋਲੋਂ ਬਣਾਈ ਹੈ, ਤੁਸੀਂ ਸਾਰਿਆਂ ਨੇ ਦੇਖੀ ਹੈ। ਤੇ ਸਭ ਤੋਂ ਵੱਡੀ ਗੱਲ ਇਹਨਾਂ ਨੇ ਹਮਲਾ ਕੀਤਾ, ਦੇਖੋ ਪਿਸਟਲ ਲੈ ਕੇ, ਉਹ ਜਿਹੜਾ ਮੁੰਡਾ ਬਚਾਉਣਾ ਉਹਨੂੰ ਪਿਸਟਲ ਲੈ ਕੇ ਇਹਨਾਂ ਨੇ ਪਿਸਟਲ ਲਾ ਕੇ ਕੁੱਟਿਆ। ਚੇਤਨ ਬਵੇਜਾ ਜੋ ਕਿ ਇੱਕ ਜਨਾਨੀ ਦੇ ਨਾਲ ਉਹਦੀ ਗਲਤ ਸੀਗਾ ਸੰਬੰਧ, ਉਸ ਤੋਂ ਬਾਅਦ ਉਹਦੇ ਘਰ ਵਾਲੇ ਨੇ ਸਾਡੇ ਤੋਂ ਖਬਰ ਕਰਾਈ ਸੀ, ਉਹਦੀ ਬਦਮਾਸ਼ੀ ਅੱਜ ਉਹਨੇ ਇੱਥੇ ਕੱਢੀ ਆ।
ਤੇ ਸਿਰ ਸੁਰ ਪਤਾ ਨਹੀਂ ਕੀ ਇਹਨਾਂ ਨੇ ਬੋਤਲ ਬੋਤਲ ਮਾਰੀ ਸੀ ਤੇ ਮੈਂ ਆ ਰਿਹਾ ਸੀ ਉਧਰੋਂ ਦੀ ਦੇਖਣ ਤੇ ਇਹਨਾਂ ਨੇ ਕੀਤਾ ਮੇਰੇ ਤੇ ਅਸਲਾ ਲਾਤਾ ਇਹਨਾਂ ਨੇ ਬਾਅਦ 'ਚ। ਇਹਨਾਂ ਨੇ ਮੇਰੇ ਅਸਲਾ ਇਹ ਪਤਾ ਨਹੀਂ ਕੌਣ ਜਨੇਜਾ, ਪਤਾ ਨਹੀਂ ਕੌਣ ਸੀਗਾ ਉਹਨਾਂ, ਚੇਤਨ ਜਨੇਜਾ।
ਕਿਹਨੇ ਲਾਇਆ, ਕਿਹਨੇ ਜੀ ਅਸਲਾ?
ਇਹਨੇ ਮੇਰੇ ਅਸਲਾ ਲਾ ਕੇ ਇਹਨਾਂ ਨੇ ਸੱਤ ਅੱਠ ਮੁੰਡੇ ਸੀਗੇ ਇਹਨਾਂ ਨੇ ਇਹਨਾਂ ਨੇ ਮੈਨੂੰ ਉੱਥੇ ਫੜ ਲਿਆ, ਹੱਥਾਪਾਈ ਕਰਨ ਲੱਗ ਗਏ ਇਹ।
ਜਿੰਨੇ ਵੀ ਪੱਤਰਕਾਰ ਦੇ ਉੱਤੇ ਉਂਗਲ ਚੁੱਕੀ ਹੈ ਨਾ, ਉਹਨੇ ਜੇ ਮਾਂ ਦੁੱਧ ਪੀਤਾ ਤੇ ਸਾਡੇ ਨਾਲ ਆ ਜੇ, ਜਿੱਦਾਂ ਵੀ ਆਉਣਾ, ਜਿਹੜੀ ਭਾਸ਼ਾ ਆਉਣਾ ਪੇਸ਼, ਜਿੱਦਾਂ ਵੀ ਆਉਣਾ ਆ ਜੇ, ਅਸੀਂ ਥਾਣੇ ਦੇ ਬਾਹਰ ਖੜ ਕੇ ਕਹਿੰਦੇ ਆ ਤੇ ਪਰ ਜਦ ਤੱਕ ਉਹਨੂੰ ਛੋਲੇ ਨਾ ਚਬਾ ਦਿੰਦੇ ਤੇ ਅਸੀਂ ਦਮ ਨਹੀਂ ਲੈਣਾ।
ਬਵੇਜੇ ਨੇ ਮੈਨੂੰ ਅੰਦਰ ਪਿਸਟਲ ਲਾ ਕੇ ਧਮਕੀ ਦਿੱਤੀ ਆ ਵੀ ਤੈਨੂੰ ਕਹਿੰਦਾ ਦਿਖਾਣੇ ਪੱਤਰਕਾਰੀ ਕੀ, ਤੂੰ ਖਬਰ ਲਾਈ ਸੀ ਨਾ, ਇਹ ਕੱਢਦਾ ਤੇਰੀ ਪੱਤਰਕਾਰੀ। ਤੇ ਜਿਹੜਾ ਜਿਹੜਾ ਚੇਤਨ ਬਵੇਜਾ ਆ, ਉਹ ਐਮਐਲਏ ਭੋਲੇ ਦੀਆਂ ਧਮਕੀਆਂ ਦੇ ਰਿਹਾ ਸੀਗਾ ਤੇ ਭੋਲੇ ਦੀ ਐਮਐਲਏ ਦੀ ਧਮਕੀ ਦੇ ਕੇ ਕਹਿ ਰਿਹਾ ਵੀ ਤੈਨੂੰ ਕੋਈ ਨਹੀਂ, ਤੂੰ ਕਰਾ ਕੇ ਰਖਾ ਕਾਰਵਾਈ। ਮੈਂ ਇੱਕੋ ਗੱਲ ਕਹਿੰਦਾ, ਜਿਹੜੇ ਐਮਐਲਏ ਦੇ ਦਮ ਆ, ਜੇ ਉਹਨੇ ਗਲਤ ਰਾਹ ਤੇ ਤੁਰ ਕੇ ਕਿਸੇ ਦਾ ਸਾਥ ਦਿੱਤਾ, ਆਪਣਾ ਦਮ ਉਹ ਲਾ ਲਵੇ, ਆਪਣਾ ਤਾਂ ਹੈਗਾ ਹੀ ਨੰਗੇ ਆ। ਫਿਰ ਨਾ ਆਪਾਂ ਗਲਤ ਕੀਤਾ ਹੈ ਤਾਂ ਆਪਾਂ ਹੈ ਹੀ ਨੰਗੇ ਆ, ਫਿਰ ਨੰਗੇ ਕਰਨਾ ਆਉਂਦਾ ਆ।
ਲੋਕਾਂ ਦੇ ਹੱਕ ਲਈ ਲੜਨ ਵਾਲੇ ਪੱਤਰਕਾਰਾਂ ਨਾਲ ਕਿਹੋ ਜਿਹੀਆਂ ਦੁਸ਼ਮਣੀਆਂ ਕੱਢੀਆਂ ਜਾਂਦੀਆਂ ਨੇ, ਇਸ ਦਾ ਸਾਫ਼ ਤੌਰ ਤੇ ਪ੍ਰਮਾਣ ਅੱਜ ਚੰਡੀਗੜ੍ਹ ਰੋਡ ਤੇ ਸਥਿਤ ਇੱਕ ਜਿਮ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਸੀਨੀਅਰ ਪੱਤਰਕਾਰ ਮਨੋਜ ਹੀਰਾ ਉੱਪਰ ਕੁਝ ਬਦਮਾਸ਼ਾਂ ਨੇ ਹਮਲਾ ਕਰ ਦਿੱਤਾ, ਜਿਹੜੇ ਚੇਤਨ ਬਵੇਜਾ ਨਾਮ ਦੇ ਵਿਅਕਤੀ ਦੇ ਰਿਸ਼ਤੇਦਾਰ ਸਨ, ਜਿਸ ਦੇ ਇੱਕ ਮਹਿਲਾ ਨਾਲ ਨਜਾਇਜ਼ ਸਬੰਧਾਂ ਬਾਰੇ ਪੀੜਤ ਉਸ ਦੀ ਪਤਨੀ ਦੀ ਸ਼ਿਕਾਇਤ ਤੋਂ ਬਾਅਦ ਮਨੋਜ ਹੀਰਾ ਨੇ ਖਬਰ ਨਸ਼ਰ ਕੀਤੀ ਸੀ। ਹਾਲਾਂਕਿ ਇਸ ਮੌਕੇ ਪਹੁੰਚੀ ਪੁਲਿਸ ਨੇ ਮਾਮਲੇ ਵਿੱਚ ਕਾਰਵਾਈ ਕਰਨ ਦੀ ਗੱਲ ਆਖੀ ਹੈ, ਲੇਕਿਨ ਸਵਾਲ ਅਜਿਹੇ ਅਪਰਾਧਿਕ ਅਨਸਰਾਂ ਦੀ ਮਾਨਸਿਕ ਸਥਿਤੀ ਨੂੰ ਵੀ ਲੈ ਕੇ ਹੈ, ਜਿਹੜੇ ਹੁਣ ਪੱਤਰਕਾਰਾਂ ਉੱਪਰ ਵੀ ਸ਼ਰੇਆਮ ਹਮਲੇ ਕਰਨ ਲੱਗ ਪਏ ਹਨ।
ਹਾਲਾਂਕਿ ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਪੱਤਰਕਾਰ ਮਨੋਜ ਹੀਰਾ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦਿਆਂ ਹੋਇਆਂ ਕਿਹਾ ਕਿ ਆਰੋਪੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪੱਤਰਕਾਰ ਮਨੋਜ ਹੀਰਾ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਆਪਾਂ ਪੱਤਰਕਾਰਾਂ ਤੇ ਆਪਣਾ ਕਿਸੇ ਨਾਲ ਪਰਸਨਲ ਤਾਂ ਹੁੰਦਾ ਨਹੀਂ, ਆਪਾਂ ਕੋਈ ਬੁਲਾਉਂਦਾ ਤੇ ਆਪਾਂ ਖਬਰ ਕਰਨ ਜਾਈਦਾ ਆ। ਇਹ ਤਾਂ ਹੈ ਨਹੀਂ ਵੀ ਹਰ ਕਿਸੇ ਦੇ ਫੱਟੇ 'ਚ ਆਪਾਂ ਟੰਗ ਅਡਾਉਂਦੇ ਆ। ਇਹ ਮੈਂ ਆਪਣੇ ਬੱਤੀ ਸੈਕਟਰ ਹੈਗਾ ਐਲੀਵੇਟਡ ਜਿਮ ਜਿਹੜਾ ਵਿਸ਼ਾਲ ਮੈਗਾ ਮਾਰਟ ਦੇ ਉੱਤੇ ਆ, ਮੈਂ ਉੱਥੇ ਰੈਗੂਲਰ ਜਿਮ ਜਾਂਦਾ ਪਿਛਲੇ ਸੱਤ ਮਹੀਨਿਆਂ ਤੋਂ। ਮੇਰੀ ਉੱਥੇ ਚੌਦਾਂ ਮਹੀਨਿਆਂ ਦੀ ਫੀਸ ਜਮ੍ਹਾਂ ਆ, ਇੱਕ ਸਾਲ ਦੀ ਇਕੱਠੀ। ਅਤੇ ਉੱਥੇ ਮੈਂ ਰੋਜ਼ ਸਵੇਰੇ ਆਉਂਦਾ ਜਿਮ ਦੇ ਵਿੱਚ, ਅਤੇ ਉੱਥੇ ਚੇਤਨ ਬਵੇਜਾ ਇੱਕ ਜਿਹੜਾ ਆ ਆਪਣਾ ਨੂੰ ਸਮਾਜ ਸੇਵੀ ਕਹਿੰਦਾ, ਗੰਦਾ ਕੀੜਾ, ਉਹ ਵੀ ਉੱਥੇ ਆਉਂਦਾ ਆ, ਜਿਹਦੇ ਖਿਲਾਫ ਇੱਕ ਵਾਰ ਖਬਰ ਲਾਈ ਸੀ, ਜਿਹਨੇ ਕਿਸੇ ਕਿਸੇ ਨਾਲ ਰਿਲੇਸ਼ਨ ਉਹਦੇ ਗਲਤ ਹੋਣਗੇ, ਹਰ ਇੱਕ ਦੀ ਆਪਣੀ ਹੁੰਦੀ ਹੈ, ਪਰ ਉਹਦੇ ਘਰ ਵਾਲੇ ਨੇ ਸੀਪੀ ਦਫ਼ਤਰ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ ਸੀ ਅਤੇ ਖਬਰ ਕੀਤੀ ਸੀ ਮੈਂ। ਅਤੇ ਉਹ ਖਬਰ ਕਰਨ ਤੋਂ ਬਾਅਦ ਉਹਦੇ ਦਿਲ 'ਚ ਕੋਈ ਖੁੰਦਕ ਹੋਣੀ ਆ, ਅਤੇ ਅੱਜ ਉਹਨੇ ਆਪਣੇ ਆਪ ਤਾਂ ਮੂਹਰੇ ਹੋਇਆ ਨਹੀਂ, ਉਹਦੇ ਜਿੰਮ ਵਿੱਚ ਉਹਦੀ ਕੋਈ ਭੂਆ ਦਾ ਮੁੰਡਾ ਹੋਣਾ ਆ, ਅਤੇ ਮੈਨੂੰ ਵੀ ਹੁਣ ਹੀ ਪਤਾ ਲੱਗਾ ਵੀ ਇਹਦੀ ਭੂਆ ਦਾ ਮੁੰਡਾ ਜਦੋਂ ਮੇਰੇ 'ਤੇ ਹਮਲਾ ਹੋਇਆ ਉਹ ਤੋਂ ਬਾਅਦ। ਅਤੇ ਉਹ ਰੋਜ਼ ਜਿੰਮ 'ਚ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਦੇਖਦੇ ਹਾਂ, ਪਰ ਮੈਨੂੰ ਉਹਦਾ ਨਾਮ ਵੀ ਨਹੀਂ ਪਤਾ ਸੀ, ਕਿਉਂਕਿ ਕਈ ਕਈ ਬੁਲਾਉਂਦੇ, ਕਈ ਨਹੀਂ ਬੁਲਾਉਂਦੇ, ਹਰ ਇੱਕ ਦੀ ਆਪਣੀ ਆਪਣੀ ਹੁੰਦੀ ਆ। ਸੋ ਉੱਥੇ ਅੱਜ ਉਹਨਾਂ ਨਾਲ ਕਿਤੇ ਮਾੜੀ ਜਿਹੀ ਗੱਲ ਪਿੱਛੇ ਡੰਬਲ ਉਹ ਲੈ ਕੇ ਜਾ ਰਿਹਾ ਸੀ, ਅਤੇ ਮੈਂ ਉਹਨੂੰ ਕਿਹਾ ਭਾਜੀ ਮੈਨੂੰ ਦੇ ਦਿਓ ਡੰਬਲ, ਅਤੇ ਉਹਨੇ ਮੈਨੂੰ ਬੋਲਣ ਲੱਗ ਕੇ ਕਹਿੰਦਾ ਯਾਰ ਤੂੰ ਮੈਨੂੰ ਐਕਸਰਸਾਈਜ਼ ਲਾ ਨਹੀਂ ਦੇਣੀ, ਬਾਰ ਬਾਰ ਤੂੰ ਮੇਰੇ ਕੋਲ ਮੰਗੀ ਜਾਂਦਾ ਸਮਾਨ। ਮੈਂ ਕਿਹਾ ਬਾਈ ਜੀ ਮੈਂ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂ, ਮੈਂ ਤਾਂ ਡੰਬਲ ਮੰਗੇ, ਕੋਈ ਗਲਤੀ ਹੋ ਗਈ ਤਾਂ ਗੱਲ ਕਰੋ। ਉਹ ਇੰਨੇ 'ਚ ਬਹਿਸ ਹੋ ਗਈ, ਜਿੰਮ ਵਾਲਿਆਂ ਨੇ ਆ ਕੇ ਤੂੰ ਤੂੰ ਮੈਂ ਮੈਂ ਸ਼ਾਂਤ ਕਰਾਤੀ, ਅਤੇ ਉਹ ਸ਼ਾਂਤ ਕਰਾਤੀ ਤਾਂ ਫਿਰ ਇੱਕ ਪਾਸੇ ਜਾ ਕੇ ਬੋਲ ਰਿਹਾ ਸੀ, ਗਾਲੀ ਗਲੋਚ ਕਰ ਰਿਹਾ ਸੀ। ਮੈਂ ਉਹਦੇ ਕੋਲ ਗਿਆ, ਮੈਨੂੰ ਪਿਆਰ ਨਾਲ ਕਿਹਾ ਬਾਈ ਜੀ ਵੀ ਮੇਰਾ ਕੋਈ ਕਹਿਣ ਦਾ ਭਾਵ ਡੰਬਲ ਖੋਹਣ ਦਾ ਮਤਲਬ ਨਹੀਂ ਸੀ, ਮੈਂ ਤਾਂ ਸਹਿ ਸੁਭਾਅ ਤੁਹਾਡੇ ਕੋਲ ਮੰਗੇ ਆ, ਮੈਂ ਤਾਂ ਤੁਹਾਨੂੰ ਭਾਜੀ ਕਿਹਾ। ਕਹਿੰਦਾ ਭਾਜੀ ਨਾ ਕਹਿ, ਫਿਰ ਹੋਰ ਕੁਛ ਕਹਿ ਲਾ, ਦੇਖ ਲੈਂਦੇ ਹਾਂ ਤੈਨੂੰ ਜੋ ਕਹਿਣਾ ਕਰ ਲਾ। ਫਿਰ ਉਹ ਤੋਂ ਬਾਅਦ ਸਾਡੀ ਤੂੰ ਤੂੰ ਮੈਂ ਹੋ ਗਈ ਜ਼ਿਆਦਾ, ਤੂੰ ਤੂੰ ਮੈਂ ਹੱਥੋਂ ਪਾਈ ਨਹੀਂ ਹੋਈ, ਸਿਰਫ ਤੂੰ ਤੂੰ ਮੈਂ ਮੈਂ ਹੋਈ ਆ। ਉਹ ਤੋਂ ਬਾਅਦ ਫਿਰ ਜਿੰਮ ਵਾਲਿਆਂ ਨੇ ਸ਼ਾਂਤ ਕਰਾਤਾ ਤਾਂ ਉਹ ਰਿਸੈਪਸ਼ਨ 'ਤੇ ਜਾ ਕੇ ਬਹਿ ਗਿਆ, ਅਤੇ ਉਹਨੇ ਆਪਣੇ ਆ ਗੁੰਡੇ ਬੁਲਾਉਣੇ ਸ਼ੁਰੂ ਕਰਤੇ। ਆਹ ਗੋਰਿਆਂ ਨੇ ਜਿਹੜਾ bjp ਦਾ ਆਪਣੇ ਨੂੰ ਗੁੰਡਾ ਬਣੀ ਫਿਰਦਾ, bjp ਦੇ ਵਿੱਚ ਐਸਸੀ ਵਿੰਗ ਦਾ ਕੋਈ ਮੋਰਚੇ ਦਾ ਪ੍ਰਧਾਨ ਬਣਿਆ, ਪਰ ਇਹਨੇ ਹਮੇਸ਼ਾ ਇੱਥੇ ਦੋ ਸੌ ਪਚਾਨਵੇਂ ਦੇ ਦੋ ਪਰਚੇ ਇੱਥੇ ਆਟੋਮੈਟਿਕ ਇੱਥੇ ਹੋਏ ਹੋਏ ਆ, ਜਿਹੜਾ ਆਪਣੇ ਨੂੰ ਧਾਰਮਿਕ ਕਹਿੰਦਾ ਹੈ। ਤੇ ਦੂਜੀ ਗੱਲ, ਇਹਨਾਂ ਨੇ ਮੈਨੂੰ ਇੱਥੇ ਦਸ ਬਾਰਾਂ ਗੁੰਡੇ ਆਏ ਸੀ, ਮੈਂ ਬਾਥਰੂਮ 'ਚ ਚਲਾ ਗਿਆ ਨਹਾਉਣ, ਬਾਥਰੂਮ 'ਚ ਰੋਜ਼ ਸ਼ਾਵਰ ਲੈ ਕੇ ਨਹਾ ਕੇ ਆਈਦਾ, ਉੱਥੇ ਸਟੀਮ ਲੱਗੀ ਆ। ਜਿੱਦਾਂ ਮੈਂ ਬਾਥਰੂਮ 'ਚ ਗਿਆ, ਪਿੱਛੋਂ ਦੀ ਇਹ ਆ ਗਏ ਸਾਰੇ ਜਣੇ, ਇਹਨਾਂ ਨੇ ਮੈਨੂੰ ਆ ਕੇ ਉੱਥੇ ਧੱਕਾ ਮੁੱਕੀ ਮਾਰਨ ਲੱਗ ਗਏ, ਅਤੇ ਮੇਰੇ ਮੈਂ ਮੈਂ ਉੱਪਰੋਂ ਦੀ ਸਾਰਾ ਨਿਊਡ ਸੀਗਾ, ਅਤੇ ਧੱਕਾ ਮੁੱਕੀ ਕਰਨ ਲੱਗ ਗਏ। ਮੇਰੇ ਗਲੇ 'ਚ ਰੁਦਰਾਕਸ਼ ਦੀ ਮਾਲਾ ਪਾਈ ਸੀ, ਜਿਹੜੀ ਇਹਨਾਂ ਨੇ ਆਹ ਧੱਕਾ ਮੁੱਕੀ 'ਚ ਟੁੱਟ ਗਈ। ਟੁੱਟਣ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਦਾਂ ਹਮ ਇੱਦਾਂ ਹਮਲਾ ਕਰੋਗੇ ਨੰਗੇ ਉੱਤੇ?
ਮੈਂ ਕਿਹਾ ਕੋਈ ਨਹੀਂ, ਤੁਸੀਂ ਦੋ ਮਿੰਟ ਰੁਕੋ। ਤੇ ਬਾਹਰ ਆ ਕੇ ਰਿਸੈਪਸ਼ਨ ਤੇ ਬਹਿ ਗਏ। ਮੈਂ ਜਾਨੂੰ ਏਸੀਪੀ ਸਾਹਿਬ ਨੂੰ ਫੋਨ ਕੀਤਾ, ਗੁਰਦੇਵ ਜੀ ਨੂੰ। ਮੈਂ ਕਿਹਾ ਜੀ ਇੱਦਾਂ ਦਾ ਮੇਰੇ ਤੇ ਹਮਲਾ ਹੋਇਆ ਜੀ। ਤੇ ਉਸ ਤੋਂ ਬਾਅਦ ਉਹ ਕਹਿੰਦੇ ਤੁਸੀਂ ਐਸਐਚਓ ਨੂੰ ਕਹੋ। ਮੈਂ ਐਸਐਚਓ ਸਾਹਿਬ ਨੂੰ ਵੀ ਕੀਤਾ। ਜਾਨੂੰ ਫੋਰਸ ਆ ਗਈ। ਮੈਂ ਲਾਈਵ ਵੀਡੀਓ ਚ, ਇਹ ਉੱਪਰ ਖੜੇ ਸੀ ਰਿਸੈਪਸ਼ਨ ਤੇ ਸਾਰੇ ਜਾਣੇ, ਇਹਨਾਂ ਨੂੰ ਮੈਂ ਜਾਨੂੰ ਫੋਨ ਕਰਦਾ ਪਿਆ ਸੀਗਾ ਪੀਸੀਆਰ ਦਸਤੇ ਨੂੰ ਵੀ, ਤੇ ਮੈਂ ਕਿਹਾ ਇੱਕ ਸੌ ਬਾਰਾਂ ਦਾ ਵੀ ਕਾਲ ਕਰਦਾ, ਕੰਪਲੇਂਟ ਨੰਬਰ ਹੁੰਦਾ। ਇਹਨਾਂ ਨੇ ਮੇਰੇ ਆ ਕੇ ਨਾ ਇੱਥੇ ਹਮਲਾ ਕਰਤਾ। ਇਹਨੇ ਗਾਲ ਕੱਢੀ। ਮੈਂ ਇਹਨੂੰ ਕਿਹਾ ਲਹਿਜ਼ੇ 'ਚ ਬੋਲ, ਓਨਾ ਕੁ ਬੋਲ ਜਿੰਨਾ ਤੂੰ ਸਹਿ ਜਾਏਗਾ। ਇਹਨੇ ਆ ਕੇ ਮੇਰੇ ਜੀ ਇੱਥੇ ਬੋਤਲ ਮਾਰੀ ਜੀ, ਪਤਾ ਨਹੀਂ ਹੱਥ 'ਚ ਬੋਤਲ ਸੀ ਕੀ ਸੀਗਾ, ਕੱਚ ਦਾ ਗਲਾਸ ਸੀ।
ਬੋਤਲ ਕਿੰਨੇ ਮਾਰੀ ਹੈ?
ਇਹ ਚੇਤਨ ਬਵੇਜਾ, ਉਹਦੇ ਨਾਲ ਜਿਹੜੇ ਹੋਰ ਦਸ ਬਾਰਾਂ ਗੁੰਡੇ ਸੀ, ਇਹਨਾਂ ਨੇ ਸਾਰਿਆਂ ਨੇ ਮੈਨੂੰ ਹੱਥ ਪਾਇਆ। ਤੇ ਮੇਰੇ ਫਿਰ ਆਹ ਕੱਪ ਜਿਹੜੀ ਮੈਂ ਸ਼ਰਟ ਪਾ ਕੇ ਬਾਹਰ ਆਇਆ ਸੀ, ਇਹ ਸ਼ਰਟ ਪਾੜੀ ਆ, ਆਹ ਮੇਰੇ ਇੱਥੇ ਸੱਟਾਂ ਲੱਗੀਆਂ ਨੇ।
ਇਹਦੀ ਕੋਈ ਸੀਸੀਟੀਵੀ ਫੁਟੇਜ ਹੈਗੀ?
ਸਭ ਕੁਝ ਹੈਗਾ ਸੀਸੀਟੀਵੀ, ਜਿੰਮ 'ਚ ਸਤਾਰਾਂ ਅਠਾਰਾਂ ਕੈਮਰੇ ਲੱਗੇ ਆ ਜੀ। ਤੇ ਫਿਰ ਇਹਨਾਂ ਨੇ ਜਦੋਂ ਜਿੰਮ ਦੇ ਵਿੱਚ ਇੱਕ ਮੁੰਡਾ ਮੈਨੂੰ ਬਚਾਉਣ ਆਇਆ ਐਲੀਵੇਟਰ ਦਾ ਜਿਹੜਾ ਟ੍ਰੇਨਰ ਸੀਗਾ, ਇਹਨਾਂ ਨੇ ਉਹਨੂੰ ਪਿਸਟਲ ਲਾ ਕੇ ਕੁੱਟਿਆ ਬਾਹਰ। ਬਵੇਜੇ ਨੇ ਮੈਨੂੰ ਅੰਦਰ ਪਿਸਟਲ ਲਾ ਕੇ ਧਮਕੀ ਦਿੱਤੀ ਆ ਵੀ ਤੈਨੂੰ ਕਹਿੰਦਾ ਦਿਖਾਨੇ ਪੱਤਰਕਾਰੀ ਕੀ, ਤੂੰ ਖਬਰ ਲਾਈ ਸੀ ਨਾ, ਇਹ ਕੱਢਦਾ ਤੇਰੀ ਪੱਤਰਕਾਰੀ।
ਜਿਮ ਦੇ ਵਿੱਚ ਪਿਸਟਲ ਲੈ ਕੇ ਜਾਣਾ ਅਲਾਊਡ ਹੈ ਜੀ?
ਇਹ ਤਾਂ ਜੀ ਹੁਣ ਜਿੰਮ ਵਾਲੇ ਦੱਸਣਗੇ, ਇਹਦਾ ਜਿੰਮ ਵਾਲਿਆਂ ਦਾ ਅਸੂਲ ਕੀ ਉਹਦਾ ਉਹ ਦੱਸਣਗੇ। ਪਿਸਟਲ ਉਹਦੇ ਲੱਗੀ ਹੋਈ ਹੈ, ਚਸ਼ਮਦੀਦ ਗਵਾਹ ਨੇ, ਸੀਸੀਟੀਵੀ ਕੈਮਰੇ ਨੇ। ਉਹਨੇ ਮੇਰੇ ਤੇ ਹੱਥ ਚੱਕਿਆ ਤੇ ਮੈਨੂੰ ਉਹਨੇ ਆ ਇੱਥੇ ਮਾਰਿਆ। ਚਲੋ ਮੈਂ ਪੁਲਿਸ ਆ ਗਈ ਹੈ, ਪੁਲਿਸ ਆਪਣੀ ਕਾਰਵਾਈ, ਮੈਂ ਐਮ ਐਲ ਆਰ ਕਰਾ ਲਈ ਹੈ, ਮੈਡੀਕਲ ਕਰਾ ਕੇ ਦੇਤਾ ਹੈ। ਪੁਲਿਸ ਬਣਦੀ ਆਪਣੀ ਕਾਰਵਾਈ ਨੂੰ ਜੋ ਅੰਜਾਮ ਦੇ।
ਲਾਈਵ ਵੀਡੀਓ ਦੇ ਵਿੱਚ ਇੱਕ ਬੰਦਾ ਪੁਲਿਸ ਨੂੰ ਬੜਾ ਧਮਕੀ ਮਾ ਦੇ ਰਿਹਾ ਸੀ, ਉਹ ਕੌਣ ਸੀ ਜੀ?
ਉਹ ਸਾਰਿਆਂ ਨੂੰ ਪਤਾ ਜਤਿੰਦਰ ਗੋਰਿਅਨ। ਇਹ ਬੀ ਇਹ ਦੇਖੋ, ਇਹਨਾਂ ਨੂੰ ਮੈਂ bjp ਨੂੰ ਮਾੜਾ ਨਹੀਂ ਕਹਿੰਦਾ। bjp ਦੇ ਜਿਹੜੇ ਆ ਜਿਹੜੇ ਆਹ ਬੰਦਾ ਦੇਖ ਲਓ, ਆਪਣੇ ਨੂੰ ਐਸਸੀ ਮੋਰਚੇ ਦਾ ਕਹਿੰਦਾ ਤੇ bjp ਦਾ ਆ, ਤੇ bjp ਕੋਈ ਰੱਬ ਆ? ਕਾਨੂੰਨ ਦਾ ਬੰਦਾ ਤਾਂ ਕਾਨੂੰਨ ਦਾ ਹੀ ਆ। ਅਸੀਂ ਵੀ ਸਵਾਲ ਕਰਦੇ ਆ ਸਾਰਿਆਂ ਨੂੰ। ਜਦੋਂ ਕੋਈ ਪੁਲਿਸ ਵਾਲਾ ਗਲਤ ਬੋਲਦਾ, ਅਸੀਂ ਉਹਨੂੰ ਪਿਆਰ ਨਾਲ ਪੁੱਛੀਦਾ, ਬਾਈ ਜੀ ਕੀ ਆ, ਦੱਸੋ ਕੀ ਆ ਜਾਂ ਨਹੀਂ ਆ। ਪਰ ਉੱਥੇ ਤਾਂ ਉਹਨੂੰ ਗਾਲਾਂ ਕੱਢੀਆਂ ਇਹਨਾਂ ਨੇ। ਸੀਪੀ ਸਾਹਿਬ ਕੁਲਦੀਪ ਜਾਲ ਹੋਣ ਦੇ ਪੁਲਿਸ ਵਾਲੇ ਨੂੰ ਗਾਲਾਂ ਕੱਢ ਰਿਹਾ, ਲਾਈਵ ਵੀਡੀਓ 'ਚ ਹੈ, ਮੈਂ ਕਿਹੜਾ ਆਪਣੇ ਕੋਲੋਂ ਬਣਾਈ ਆ, ਤੁਸੀਂ ਸਾਰਿਆਂ ਨੇ ਦੇਖੀ ਆ। ਤੇ ਸਭ ਤੋਂ ਵੱਡੀ ਗੱਲ ਇਹਨਾਂ ਨੇ ਹਮਲਾ ਕੀਤਾ, ਦੇਖੋ ਪਿਸਟਲ ਲੈ ਕੇ। ਉਹ ਜਿਹੜਾ ਮੁੰਡਾ ਬਚਾਉਣਾ ਉਹਨੂੰ ਪਿਸਟਲ ਲੈ ਕੇ ਇਹਨਾਂ ਨੇ ਪਿਸਟਲ ਲਾ ਕੇ ਕੁੱਟਿਆ।
ਨਹੀਂ, bjp ਵਾਲੇ ਜੇ bjp ਚ ਆ ਗਏ ਤੇ ਇਦਾਂ ਗੁੰਡਾਗਰਦੀ ਕਰਨਗੇ ਵੀ ਸ਼ਰੇਆਮ ਪੁਲਿਸ ਨੂੰ?
ਇਹ ਤਾਂ ਹੁਣ bjp, ਮੈਂ ਰਜਨੀਸ਼ ਧੀਮਾਨ ਜੀ ਨੂੰ ਵੀ ਮੈਸੇਜ ਦੇ ਦਿੱਤਾ ਆ, ਗੁਰਦੇਵ ਸ਼ਰਮਾ ਦੇਬੀ ਨੂੰ ਵੀ ਮੈਸੇਜ ਦੇ ਦਿੱਤਾ ਆ ਵੀ ਇਹ ਤੁਹਾਡਾ ਬੰਦਾ ਆਹ ਕਰ ਰਿਹਾ। ਫਿਰ ਜੇ ਨਹੀਂ ਉਹ ਕੁਛ ਕਾਰਵਾਈ ਕਰਨਗੇ, ਫਿਰ ਆਪਣੇ ਕੋਲ ਹੱਲ ਹੈਗੇ ਆ। ਫਿਰ ਨੰਗੇ ਚਿੱਠੇ ਅੱਗੇ ਕੀਤੇ ਸੀ, ਹੋਰ ਕਰਾਂਗੇ। ਇਹ ਵੀ ਜਿਹੜੇ ਇਹਦੇ ਵਿੱਚ ਗਲਤ ਕੰਮ ਕਰਦੇ ਪਏ ਨੇ, ਆਪਾਂ ਪਾਰਟੀ ਨੂੰ ਗਲਤ ਨਹੀਂ ਕਹਿ ਸਕਦੇ। ਜਿਹੜੇ ਪਾਰਟੀ ਦੇ ਵਿੱਚ ਰਹਿ ਕੇ, ਮੈਂ ਦੇਖੋ ਮੇਰੀ ਇੱਕ ਸਿੱਧਾ ਜਿਹਾ ਧਰਮ ਆ, ਜਿਹੜਾ ਗਲਤ ਆ ਉਹਨੂੰ ਗਲਤ ਕਹਿੰਦਾ, ਜਿਹੜਾ ਸਹੀ ਉਹਨੂੰ ਸਹੀ ਕਹਿੰਦਾ। ਡਰ ਮੈਨੂੰ ਹਜੇ ਵੀ ਨਹੀਂ ਕੋਈ। ਤੇ ਜਿਹੜਾ ਜਿਹੜਾ ਚੇਤਨ ਬਵੇਜਾ ਆ, ਉਹ ਐਮਐਲਏ ਭੋਲੇ ਦੀਆਂ ਧਮਕੀਆਂ ਦੇ ਰਿਹਾ ਸੀਗਾ, ਤੇ ਭੋਲੇ ਦੀ ਐਮਐਲਏ ਦੀ ਧਮਕੀ ਦੇ ਕੇ ਕਹਿ ਰਿਹਾ ਵੀ ਤੈਨੂੰ ਕੋਈ ਨਹੀਂ, ਤੂੰ ਕਰਾ ਕੇ ਰਖਾ ਕਾਰਵਾਈ। ਮੈਂ ਇੱਕੋ ਗੱਲ ਕਹਿੰਦਾ, ਜਿਹੜੇ ਐਮਐਲਏ ਦੇ ਦਮ ਆ, ਜੇ ਉਹਨੇ ਗਲਤ ਰਾਹ ਤੇ ਤੁਰ ਕੇ ਕਿਸੇ ਦਾ ਸਾਥ ਦਿੱਤਾ, ਆਪਣਾ ਦਮ ਉਹ ਲਾ ਲਵੇ।
ਆਪਣਾ ਤਾਂ ਹੈਗਾ ਹੀ ਨੰਗੇ ਆ, ਫਿਰ ਨਾ ਆਪਾਂ ਗਲਤ ਕੀਤਾ ਹੈ ਤਾਂ ਆਪਾਂ ਹੈ ਹੀ ਨੰਗੇ ਆ, ਫਿਰ ਨੰਗੇ ਕਰਨਾ ਆਉਂਦਾ ਆ। ਮੈਂ ਸਾਫ਼ ਲਫ਼ਜ਼ਾਂ 'ਚ ਕਹਿੰਦਾ, ਜੇ ਚੇ ਦਮ ਆ, ਚਾਹੇ ਐਮਐਲਏ ਐਮਪੀ ਜਿਹਨੇ ਗਲਤ ਕੀਤੇ ਸਾਥ ਦਿੱਤਾ, ਫਿਰ ਉਹ ਦਮ ਲਾ ਲਵੇ ਆਪਣਾ।
ਪੁਲਿਸ
ਤੁਹਾਡੇ ਕਹਿਣ ਦੇ ਮੁਤਾਬਕ ਜਿਹੜਾ ਤੁਸੀਂ ਖਬਰ ਲਈ ਚੇਤਨ ਬਵੇਜਾ ਦੇ ਖਿਲਾਫ, ਕਿ ਉਹਨਾਂ ਨੇ ਸਾਜ਼ਿਸ਼ ਸੀਗੀ ਇਹ?
ਹਾਂਜੀ, ਉਹਨੇ ਸਾਫ਼ ਕਿਹਾ ਉੱਥੇ ਜਿੰਮ ਵਿੱਚ, ਕਹਿੰਦਾ ਲਾਈ ਸੀ ਨਾ ਖਬਰ, ਹੁਣ ਤੈਨੂੰ ਦੱਸਦੇ ਆ।
ਜੇ ਪੱਤਰਕਾਰਾਂ ਤੇ ਹੀ ਹਮਲੇ ਹੋਣ ਲੱਗ ਜਾਣਗੇ ਤਾਂ ਫਿਰ ਕੀ
ਕਿ ਮਿੰਟੋ ਮਿੰਟ ਇਕੱਠੇ ਹੋ ਗਏ ਇਹ।
ਇੱਕ ਦੇਖੋ ਇਹ ਪੱਤਰਕਾਰਾਂ ਤੇ ਦੇਖੋ ਯਾਰ ਭਾਜੀ, ਆਪਾਂ ਇੱਥੇ ਕਿੰਨੇ ਪੱਤਰਕਾਰ ਆ, ਨਾ ਨਾ ਕਰਦੇ, ਤੁਸੀਂ ਆਪ ਹੀ ਦੱਸਿਓ, ਮੇਰੀ ਮੇਰੀ ਗੱਲ ਨਾ ਦੱਸਿਓ, ਆਪ ਦੱਸਿਓ।
ਹੋਊਗਾ?
ਕਈ ਵਾਰ ਤੁਸੀਂ ਡਰਦੇ ਮਾਰੇ ਨਹੀਂ ਲਾਉਂਦੇ ਨਾ ਖਬਰ, ਆਪ ਆਪਣੇ ਜ਼ਮੀਰ ਨਾਲ ਦੱਸਿਓ, ਨਹੀਂ ਲਾਉਂਦੇ ਨਾ, ਕਿਉਂਕਿ ਠੀਕ ਆ ਕਿਸੇ ਜਿਗਰਾ ਹੁੰਦਾ, ਕਿਸੇ ਨਹੀਂ ਹੁੰਦਾ, ਪਰ ਆਪਾਂ ਖੜੇ ਆ ਤੇ ਮੈਂ ਇਹਨਾਂ ਨੂੰ ਨੰਗਾ ਕਰਾਂਗਾ ਹੁਣ, ਮੈਂ ਸਾਫ਼ ਕਹਿੰਦਾ।
ਤੇ ਤੁਸੀਂ ਹੁਣ ਥਾਣੇ ਆਏ, ਥਾਣੇ ਕਾਰਵਾਈ ਹੋ ਰਹੀ ਹੈ ਜੀ?
ਥਾਣੇ ਕਾਰਵਾਈ ਹੋਏਗੀ ਜੀ। ਉਹਨਾਂ ਨੇ ਸਾਰੇ, ਮੈਂ ਕਹਿੰਦਾ ਬਹੁਤ ਵਧੀਆ ਪਰਸੂਗਾ ਐਸਐਚਓ ਸਾਹਿਬ ਬਰਾੜ ਸਾਹਿਬ ਦਾ ਆਏ ਆ, ਉਹਨਾਂ ਨੇ ਪੂਰੀ ਇਨਕੁਆਇਰੀ ਕੀਤੀ ਆ, ਸੀਸੀਟੀਵੀ ਕਢਾ ਰਹੇ ਆ, ਸਭ ਕੁਝ ਕਢਾ ਰਹੇ ਆ। ਮੈਂ ਕਹਿੰਦਾ ਕੁਛ ਹੋਵੇ, ਜੇ ਬਣਦੀ ਗੱਲ ਵੀ ਕਰਨਗੇ ਉਹ ਆਪਣੇ, ਉਹਨਾਂ ਨੇ ਕਰਨੀ ਕਰਨੀ ਹੈ, ਜੇ ਨਹੀਂ ਕਰਨਗੇ ਤਾਂ ਹਾਈ ਕੋਰਟ ਹੈ।
ਮੈਂ ਨਾ ਇਹਨਾਂ ਨੇ ਲੈ ਉਹ ਚਲਾਈ ਸੀ ਲਾਈਫ, ਜਦੋਂ ਲਾਈਫ ਚਲਾਈ ਮੈਂ ਲਾਈਵ ਦੇਖੀ ਤੇ ਮੈਂ ਦੇਖਿਆ ਜੀ ਲਾਭ ਹੀਰੇ ਨਾਲ ਪੰਗਾ ਪਿਆ ਹੋਇਆ ਕੋਈ। ਜਦੋਂ ਮੈਂ ਉੱਥੇ ਪਹੁੰਚਿਆ, ਜਦ ਨੂੰ ਉੱਥੇ ਬੰਦੇ ਵਾਹਵਾ ਇਕੱਠੇ ਹੋਏ ਸੀਗੇ, ਹੋਣੇ ਘੱਟੋ ਘੱਟ ਦਸ ਕੁ ਬੰਦੇ, ਦਸ ਬਾਰਾਂ ਬੰਦੇ ਇਕੱਠੇ ਹੋਣੇ ਆ। ਤੇ ਜਦੋਂ ਮੈਂ ਜਾ ਕੇ ਦੇਖਿਆ ਉਹਨਾਂ ਦੇ ਇੰਨਾ ਮੈਂ ਜ਼ਰੂਰ ਦੇਖਿਆ ਉਹਨਾਂ ਦੇ ਰਿਵਾਲਵਰ ਲੱਗਿਆ ਸੀ, ਇਹ ਨਹੀਂ ਮੈਨੂੰ ਪਤਾ, ਉਹ ਮੁੰਡਾ ਦੱਸਦਾ ਵੀ ਮੇਰੇ ਲਾਇਆ ਹੈਗਾ। ਤੇ ਜਦ ਨੂੰ ਅਸੀਂ ਪਹੁੰਚਿਆ, ਜਦ ਨੂੰ ਖਿੱਲਰ ਗਏ ਸੀਗੇ, ਜਦ ਨੂੰ ਪੁਲਿਸ ਵੀ ਆ ਗਈ, ਪੁਲਿਸ ਮੁਲਾਜ਼ਮ ਵੀ, ਅਫਸਰ ਵੀ ਆ ਗਏ ਸੀਗੇ, ਸਾਰੇ ਆ ਗਏ ਸੀਗੇ।
ਬਾਬਾ ਜੀ, ਜਿਵੇਂ ਹੁਣ ਪੱਤਰਕਾਰ ਜੇ ਸ- ਸੱਚ ਦਿਖਾਉਂਦੇ ਆ ਤੇ ਉਹਨਾਂ ਨਾਲ ਜੇ ਇਦਾਂ ਅਟੈਕ ਹੋਣ ਲੱਗਿਆ ਤੇ ਫਿਰ ਸੱਚ ਦਿਖਾਇਆ ਜਾਏਗਾ ਕਿ ਨਹੀਂ?
ਨਹੀਂ, ਇਹ ਤਾਂ ਯਾਰ ਬਹੁਤ ਮਾੜੀ ਗੱਲ ਹੈ, ਘਟਨਾ ਵਾਲੀ ਗੱਲ ਹੈ। ਜਿਹੜਾ ਪੱਤਰਕਾਰ ਨਾਲ ਪੰਗਾ ਲੈਣਾ ਹੈਗਾ, ਪੱਤਰਕਾਰ ਆਪਣਾ ਚੌਥਾ ਥੰਮ ਹੈ ਆਪਣੇ ਭਾਰਤ ਦੇਸ਼ ਦਾ, ਚੌਥਾ ਥੰਮ ਹੈ।
ਜੀ ਜੀ
ਤੇ ਆਪਾਂ ਚੌਥੇ ਥੰਮ ਨੂੰ ਹੀ ਆਪਾਂ ਸਾਰੀ ਦੁਨੀਆ ਨੂੰ, ਜਗਤ ਨੂੰ, ਸਾਰੇ ਦੁਨੀਆ ਦੇ ਵਿੱਚ ਆਪਣੀ ਸਾਰੀ ਖਬਰ ਰੱਖਦੇ ਹੈਗੇ ਆ। ਤੇ ਜੇ ਆਪਾਂ ਹੀ ਇਹਨਾਂ ਨੂੰ ਮਾੜਾ ਕਵਾਂਗੇ ਤੇ ਆਪਣੀ ਖਬਰ ਕੌਣ ਲਾਊਗਾ, ਕੌਣ ਕਿਸੇ ਦੀ ਗੱਲਬਾਤ ਦੱਸੂਗਾ, ਕੌਣ ਸੋਸ਼ਲ ਮੀਡੀਆ ਤੇ ਖਬਰ ਲਾਊ ਕਿਸੇ ਦੀ? ਲੇਕਿਨ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ, ਬਹੁਤ ਘਟਨਾ ਵਾਲੀ ਗੱਲ ਹੈ, ਮਾੜੀ ਗੱਲ ਹੈ ਵੀ ਜੋ ਵੀ ਗੱਲ ਹੋਈ ਆ ਬਹਿ ਕੇ ਗੱਲ ਹੋ ਸਕਦੀ ਸੀਗੀ। ਜੇ ਉਹਨਾਂ ਨੂੰ ਕੋਈ ਕੋਈ ਗੱਲਬਾਤ ਸੀ ਥਾਣੇ ਆਣ ਕੇ ਰਿਪੋਰਟ ਕਰਾਉਂਦੇ, ਥਾਣੇ ਬੁਲਾਉਂਦੇ ਵੀ ਥਾਣੇ ਬਹਿ ਕੇ ਅਫਸਰਾਂ ਨਾਲ ਗੱਲ ਕਰਕੇ ਆਪਾਂ ਗੱਲ ਨਿਬੇੜਦੇ, ਟੇਬਲ ਟਾਕਿੰਗ ਬਹਿੰਦੇ। ਪਰ ਉਹਨਾਂ ਨੇ ਆਣ ਕੇ ਹਮਲਾ ਕਰਤਾ, ਬੋਤਲ ਮਾਰੀ ਸਿਰ ਦੇ ਵਿੱਚ। ਇਹ ਵੀਰ ਜੀ ਆਪਣੇ ਕਹਿ ਰਹੇ ਹੈਗੇ ਪੱਤਰਕਾਰ, ਤੇ ਮਾੜੀ ਗੱਲ ਆ, ਬਹੁਤ ਘਟਨਾ ਵਾਲੀ ਗੱਲ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਹੈਗਾ। ਕੋਈ ਵੀ ਪੱਤਰਕਾਰ ਮੇਰੇ ਵੀਰ ਸਾਰੇ ਜਿੰਨੇ ਵੀ ਹੈਗੇ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਪੱਤਰਕਾਰਾਂ ਦਾ ਸਾਥ ਦੂਤ ਜ਼ਰੂਰ ਦਿਆ ਕਰੋ, ਕਿਉਂ ਆਪਾਂ ਨੂੰ ਇਹ ਤਾਂ ਲੈ ਕੇ ਜਾਂਦੇ ਹੈਗੇ ਆ ਦੁਨੀਆ ਦਾ ਸਾਰੇ ਜਗਤ ਦੇ ਉੱਤੇ ਜੋ ਵੀ ਗਲਤ ਕੰਮ ਹੁੰਦੇ ਆ, ਚੋਰੀਆਂ ਚੱਕੀਆਂ ਹੁੰਦੀਆਂ, ਸਾਰਾ ਕੁਝ ਇਹੀ ਦਿਖਾਉਂਦੇ ਆ। ਜੇ ਆਪਾਂ ਇਹਨਾਂ ਨੂੰ ਦੱਬ ਕੇ ਰੱਖਾਂਗੇ ਫਿਰ ਤਾਂ ਲੱਖ ਲਾਹਨਤ ਆਪਣੇ ਤੇ ਹੀ ਲੱਖ ਲਾਹਨਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਜੀ, ਕੀ
ਮੈਂ ਜੀ ਕੰਮ ਕਰਦਾ ਵਾਂ ਐਲੀਵੇਟ 'ਚ, ਸੰਜੇ ਪਾਂਡੇ ਜੀ, ਤੇ ਮੈਂ ਕੰਮ ਕਰਦਾ ਵਾਂ ਐਲੀਵੇਟ 'ਚ। ਤੇ ਇਹਨਾਂ ਦੀ ਲੜਾਈ ਹੋਈ ਸੀ ਡੰਬਲ ਪਿੱਛੇ, ਨੋਰਮਲ ਜੀ ਗੱਲ ਸੀਗੀ, ਇੰਨੀ ਕੋਈ ਵੱਡਾ ਇਸ਼ੂ ਨਹੀਂ ਸੀਗਾ। ਤੇ ਇਹਨਾਂ ਦੀ ਲੜਾਈ ਹੋਈ ਸੀ ਤੇ ਇਹ ਨਾ ਮਤਲਬ ਕਿ ਇਹ ਲੜਾਈ ਸਾਰੀ ਖਤਮ ਹੋ ਗਈ ਸੀ, ਕੋਈ ਚੱਕਰ ਨਹੀਂ ਸੀ। ਇਹ ਅੰਦਰ ਨਹਾਣ ਕੇ, ਜਿੱਦਾਂ ਕਿ ਹਰ ਸ਼ਾਵਰ ਲੈਂਦੇ ਆ ਰੋਜ਼, ਤੇ ਉਧਰ ਨਹਾਣ ਗਏ ਤੇ ਇਹਨਾਂ ਨੇ ਕੱਪੜੇ ਲਾਏ ਹੋਏ ਸੀ। ਉਹ ਦੋ ਤਿੰਨ ਮੁੰਡੇ ਆ ਗਏ, ਸਾਰੇ ਆ ਗਏ ਤੇ ਇਹਨਾਂ ਨੂੰ ਧਮਕੀ ਦੇਣ ਲੱਗ ਗਏ, ਹਾਂ ਦੱਸ ਤੂੰ ਇੱਦਾਂ ਉੱਦਾਂ। ਤੇ ਮੈਂ ਅੰਦਰ ਗਿਆ, ਮੈਨੂੰ ਕਿਹਾ ਕਿਸੇ ਨੇ ਕਿ ਚਲੋ ਤੁਸੀਂ ਜਾਓ ਛੁਡਾ ਦਿਓ। ਤੇ ਮੈਂ ਅੰਦਰ ਗਿਆ, ਮੈਂ ਇਹਨਾਂ ਧੱਕਮ ਧੱਕਾ ਕਰ ਰਹੇ ਸੀ ਤੇ ਫਿਰ ਮੈਂ ਉਹਨਾਂ ਨੂੰ ਧੱਕਾ, ਮੈਂ ਉਹਨਾਂ ਨੂੰ ਕਿਹਾ ਕਿ ਬਾਈ ਰਹਿਣ ਦਿਓ, ਤੇ ਉਹਨਾਂ ਨੇ ਨਾ ਮਤਲਬ ਕਿ ਮੈਨੂੰ ਵੀ ਧੱਕਾ ਧੱਕੇ ਮਾਰੇ ਅੰਦਰ। ਤੇ ਮੈਂ ਉਹਨਾਂ ਨੂੰ ਕਹਿ ਰਿਹਾ ਸੀ ਰਹਿਣ ਦਿਓ, ਛੱਡੋ, ਕੀ ਕਰਨਾ ਨਾ ਕਰੋ, ਬਾਹਰ ਦੇਖ ਲਓ, ਆਰਾਮ ਨਾਲ ਸੁਲਾਹ ਕਰ ਲਓ। ਤੇ ਬਾਹਰ ਗਏ ਤੇ ਮੈਂ ਨਾ ਫਿਰ ਸਰ ਮੈਨੂੰ ਬੋਲਣ ਲੱਗ ਗਏ ਸੀਗੇ ਕਿ ਤੂੰ ਮਤਲਬ ਕੀ ਕਰ ਰਿਹਾ ਵਾ। ਮੈਂ ਕਿਹਾ ਸਰ ਦੇਖੋ ਲੜਾਈ ਹੋ ਰਹੀ, ਮੈਂ ਛੁਡਾ ਰਿਹਾ ਵਾਂ, ਮੈਨੂੰ ਹਾਫ ਡੇ ਦੇ ਦਿਓ, ਮੈਂ ਘਰੇ ਚੱਲ ਜੰਨਾ ਫਿਰ। ਤੇ ਮੈਂ ਉੱਥੋਂ ਲੈ ਕੇ ਹਾਫ ਡੇ ਲੈ ਕੇ ਮੈਂ ਘਰੇ ਚੱਲ ਗਿਆ। ਤੇ ਮੈਂ ਨਾ ਮਤਲਬ ਕਿ ਬਾਹਰ ਖੜਾ ਸੀ ਤੇ ਮੇਰੇ ਘਰ ਦੇ ਦਾ ਫੋਨ ਆਇਆ ਕਿ ਉੱਪਰ ਲੜਾਈ ਹੋ ਰਹੀ ਆ। ਤੇ ਮੈਂ ਜਦੋਂ ਜਾ ਰਿਹਾ ਸੀ, ਇਹਨਾਂ ਨੇ ਕੀਤਾ ਉੱਪਰ ਤਾਂ ਇਹਨਾਂ ਨੇ ਇਹਨਾਂ ਦਾ ਲੜਾਈ ਹੋਈ ਗਈ ਸੀ ਇਹਨਾਂ ਨਾਲ, ਤੇ ਸਿਰ ਸੁਰ ਪਤਾ ਨਹੀਂ ਕੀ ਇਹਨਾਂ ਨੇ ਬੋਤਲ ਬੋਤਲ ਮਾਰੀ ਸੀ। ਤੇ ਮੈਂ ਆ ਰਿਹਾ ਸੀ ਉੱਧਰੋਂ ਦੀ ਦੇਖਣ, ਤੇ ਇਹਨਾਂ ਨੇ ਕੀਤਾ ਮੇਰੇ ਤੇ ਅਸਲਾ ਲਾਤਾ ਇਹਨਾਂ ਨੇ ਬਾਹਰ। ਇਹਨਾਂ ਨੇ ਮੇਰੇ ਅਸਲਾ ਇਹ ਪਤਾ ਨਹੀਂ ਕੌਣ ਜਨੇਜਾ, ਪਤਾ ਨਹੀਂ ਕੌਣ ਸੀਗਾ ਉਹਨਾਂ, ਚੇਤਨ ਜਨੇਜਾ।
ਕਿਹਨੇ ਲਾਇਆ, ਕਿਹਨੇ ਜੀ ਅਸਲਾ?
ਇਹਨੇ ਮੇਰੇ ਅਸਲਾ ਲਾ ਕੇ ਇਹਨਾਂ ਨੇ ਸੱਤ ਅੱਠ ਮੁੰਡੇ ਸੀਗੇ ਇਹਨਾਂ ਨੇ ਇਹਨਾਂ ਨੇ ਮੈਨੂੰ ਉੱਥੇ ਫੜ ਲਿਆ, ਹੱਥਾਪਾਈ ਕਰਨ ਲੱਗ ਗਏ ਇਹ। ਤੇ ਕਹਿੰਦੇ ਕਹਿੰਦੇ ਜ਼ਿਆਦਾ ਛੁੜਕ ਕਰ ਰਿਹਾ ਸੀਗਾ ਉੱਪਰ, ਕਹਿੰਦਾ ਇਹਨੂੰ ਫੜੋ, ਕਹਿੰਦਾ ਇਹ ਬਹੁਤ ਟੱਪ ਰਿਹਾ ਸੀ ਕਹਿੰਦਾ। ਤੇ ਮੈਂ ਕਿਹਾ ਚਲੋ ਠੀਕ ਆ, ਮੈਂ ਵੀ ਨਹੀਂ, ਮੈਂ ਉੱਥੇ ਖੜਾ ਤੇ ਮੈਂ ਕਿਹਾ ਚਲੋ ਦੇਖਦੇ ਹਾਂ। ਤੇ ਇਹਨਾਂ ਨੇ ਕੀ ਕੀਤਾ, ਮੈਨੂੰ ਫੜਿਆ ਤੇ ਇਹਨਾਂ ਨੇ ਮਤਲਬ ਕਿ ਹੱਥਾਪਾਈ ਕੀਤੀ ਇਹਨਾਂ ਨੇ ਮੇਰੇ ਨਾਲ। ਫਿਰ ਇਹਨਾਂ ਨੇ ਮੈਨੂੰ, ਮੈਂ ਜਦੋਂ ਨਿਕਲਣ ਲੱਗਾ, ਇਹ ਕਹਿੰਦੇ ਇਹਦੀ ਵੀਡੀਓ ਬਣਾਉਂਦੇ ਆ ਕੁੱਟੇ ਦੇ ਦੀ। ਮੈਂ ਕਿਹਾ ਚਲੋ ਠੀਕ ਆ। ਤੇ ਮੈਂ ਉੱਧਰੋਂ ਜਦੋਂ ਨਿਕਲਿਆ, ਉੱਧਰੋਂ ਦੀ ਇਹਨਾਂ ਨੇ ਮਤਲਬ ਕਿ ਮੈਨੂੰ ਟਾਰਗੇਟ ਕੀਤਾ ਅਸਲੇ ਨਾਲ। ਜਦੋਂ ਮੈਂ ਉਹ ਮੈਂ ਗੱਡੀ ਦੇ ਪਿੱਛੇ ਚੱਲ ਗਿਆ ਤੇ ਫਿਰ ਇਹਨਾਂ ਨੇ ਡੱਬ 'ਚ ਫਿਰ ਇਹਨਾਂ ਨੇ ਵਾਪਸ ਪਾ ਲਿਆ ਸੀ। ਫਿਰ ਮੈਂ ਸਾਈਡ ਤੇ ਚੱਲ ਗਿਆ ਸੀ। ਫਿਰ ਉਸ ਤੋਂ ਬਾਅਦ ਜਦੋਂ ਪੁਲਿਸ ਆਈ, ਉਸ ਤੋਂ ਬਾਅਦ ਮੈਂ ਆਇਆ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਖਾਲਸਾ ਜੀ ਨੇ ਕਿਹਾ ਵੀ ਪੱਤਰਕਾਰ ਇੱਕ ਚੌਥਾ ਥੰਮ੍ਹ ਆ ਜੀ। ਚੌਥਾ ਥੰਮ੍ਹ ਜੇ ਉਹਨੂੰ ਠੇਸ ਪਹੁੰਚੇ ਤਾਂ ਬਹੁਤ ਮਾੜੀ ਗੱਲ ਹੈ। ਜਿਹਨੇ ਵੀ ਇਹ ਘਟਨਾ ਕੀਤੀ ਆ, ਮੈਂ ਅੱਜ ਵੀ ਕਹਿੰਦਾ, ਮੈਂ ਭਰਾ ਦੇ ਸਿਰ ਤੇ ਵਰਤ ਕਹਿੰਦਾ, ਸਾਡੀ ਚਾਹੇ ਜਾਨ ਦੀ ਬਾਜੀ ਲਾਉਣੀ ਪੈ ਜੇ, ਇਹਨਾਂ ਨੂੰ ਇਨਸਾਫ ਅਸੀਂ ਦਵਾ ਕੇ ਹੀ ਦਮ ਲਵਾਂਗੇ, ਚਾਹੇ ਉਹ ਕੋਈ ਵੀ ਤਾਕਤ ਆ, ਚਾਹੇ ਕੋਈ ਵੀ ਸਰਕਾਰ ਦਾ ਬੰਦਾ। ਜਿੰਨੇ ਵੀ ਪੱਤਰਕਾਰ ਦੇ ਉੱਤੇ ਉਂਗਲ ਚੁੱਕੀ ਹੈ ਨਾ, ਉਹਨੇ ਜੇ ਮਾਂ ਦੁੱਧ ਪੀਤਾ ਤੇ ਸਾਡੇ ਨਾਲ ਆ ਜੇ, ਜਿੱਦਾਂ ਵੀ ਆਉਣਾ, ਜਿਹੜੀ ਭਾਸ਼ਾ ਆਉਣਾ ਪੇਸ਼ੈਂਟ ਜਿੱਦਾਂ ਵੀ ਆਉਣਾ ਆ ਜੇ, ਅਸੀਂ ਥਾਣੇ ਦੇ ਬਾਹਰ ਖੜ੍ਹ ਕੇ ਕਹਿੰਦੇ ਆ। ਤੇ ਪਰ ਜਦ ਤੱਕ ਉਹਨੂੰ ਛੋਲੇ ਨਾ ਚਬਾ ਦਿੰਦੇ ਤਾਂ ਅਸੀਂ ਦਮ ਨਹੀਂ ਲੈਣਾ।
ਜੇ ਹੁਣ ਕੋਈ ਕਾਰਵਾਈ ਨਹੀਂ ਹੋਈ
ਨਹੀਂ ਹੋਈ ਤਾਂ ਇੱਥੇ ਧਰਨੇ ਤੇ ਬੈਠਾਂਗੇ, ਧਰਨੇ ਤੇ ਬਹਿ ਗਏ, ਧਰਨੇ ਤੇ ਬਹਿ ਕੇ ਜੋ ਪ੍ਰਸ਼ਾਸਨ ਦਾ ਜਲੂਸ ਕੱਢਾਂਗੇ ਜੀ। ਇੱਕ ਪੱਤਰਕਾਰ ਨਾਲ ਆਪਾਂ ਭਾਈਚਾਰਾ ਹੋਰ ਵੀ ਇਕੱਠਾ ਕਰਕੇ, ਅਸੀਂ ਪੱਤਰਕਾਰ ਭਾਈਚਾਰਾ ਨਾਲ ਸਤਿਕਾਰ ਸਾਡਾ ਅੱਜ ਵੀ ਆ ਤੇ ਰਹਿਣਾ ਵੀ ਆ, ਤੇ ਸਾਡਾ ਦਿਲੋਂ ਹਮਦਰਦੀ ਆ ਜੀ। ਜਿਹਨੇ ਵੀ ਕੀਤੀ ਹੈ ਵਧੀਕੀ, ਚਾਹੇ ਕੋਈ ਵੀ ਆ, ਜੇ ਮਾਂ ਦੁੱਧ ਪੀਤਾ ਤਾਂ ਆ ਜੇ ਇੱਥੇ, ਜਿੱਦਾਂ ਸਮਝਣਾ ਸਮਝੇ ਸਾਡੇ ਨਾਲ, ਅਸੀਂ ਬੈਠੇ ਆ, ਅਸੀਂ ਦੇਵਾਂਗੇ ਜਵਾਬ ਇਹਦਾ।
bjp ਦਾ ਆਗੂ ਬਹੁਤ ਜ਼ਿਆਦਾ।
ਕੋਈ ਗੱਲ ਨਹੀਂ, bjp ਦਾ bjp ਦੀ ਕੋਈ ਸਰਕਾਰ ਨਹੀਂ, ਕੋਈ ਲੈਣੀ, ਆਮ ਆਦਮੀ ਪਾਰਟੀ ਸਰਕਾਰ ਆ, ਵਧੀਆ ਸਰਕਾਰ ਆ, ਵਧੀਆ ਕੰਮ ਕਰ ਰਹੇ ਨੇ। ਇਹ ਅਸੀਂ ਸੀਐਮ ਸਾਹਿਬ ਦੇ ਵੀ ਮੈਂ ਧਿਆਨ 'ਚ ਲਿਆਵਾਂਗਾ। ਇੱਕ ਮੈਂ ਤਾਂ ਸਿਪਾਹੀ ਹੋਣ ਦੇ ਨਾਂ ਤੇ ਮੇਰੀ ਹਮਦਰਦੀ ਦਿਲੋਂ ਤੁਹਾਡੇ ਨਾਲ ਆ ਜੀ।
ਮੈਨੂੰ ਚਾਹੇ ਕੋਈ ਵੀ ਔਕੜ ਦਾ ਸਾਹਮਣਾ ਕਰਨਾ ਪੈ ਜੇ ਤੇ ਮੈਂ ਤੁਹਾਡੇ ਨਾਲ ਚੌਵੀ ਘੰਟੇ ਮੇਰੀ ਸਪੋਰਟ ਤੁਹਾਡੇ ਨਾਲ ਰਹੂਗੀ ਜੀ। ਜਿੱਥੇ ਮੈਨੂੰ ਬੁਲਾਓਗੇ, ਜਿੱਥੇ ਮੇਰੀ ਸਪੋਰਟ ਦੀ ਲੋੜ ਆ, ਕੋਰਟ 'ਚ ਲੋੜ ਆ ਜਾਂ ਕਿਤੇ ਵੀ ਲੋੜ ਆ, ਮੈਂ ਤੁਹਾਡੀ ਪੂਰੀ ਫੁੱਲ ਸਪੋਰਟ ਕਰਾਂਗਾ ਜੀ। ਇੱਕ ਮਾਂ ਦੇ ਦੁੱਧ ਦੀ ਕਸਮ ਪਾ ਕੇ ਕਹਿਣਾ ਜੀ, ਮੈਂ ਇੱਕ ਅਣਖੀ ਯੋਧਾ ਜੀ, ਜਿੱਥੇ ਖੜ ਗਿਆ ਖੜ ਗਿਆ ਜੀ। ਜੋ ਮੇਰੇ ਨਾਲ ਹੁੰਦਾ ਹੋਈ ਜੋ, ਕੋਈ ਗੱਲ ਨਹੀਂ, ਮੈਂ ਭਰਾ ਦੇ ਨਾਲ ਅੱਜ ਵੀ ਹਾਂ ਤੇ ਕੱਲ ਵੀ ਹਾਂ ਜੀ। ਸੋ ਮੈਂ ਇਹੀ ਮੈਸੇਜ ਦਿੰਦਾ ਵੀ ਜਾਂ ਤਾਂ ਸੌਰੀ ਫੀਲ ਕਰ ਲੇ ਜਾਂ ਇਹਨਾਂ ਦੀ ਤਸੱਲੀ ਕਰਾ ਦੇ, ਜਿਵੇਂ ਵੀ ਉਹਨਾਂ ਨੇ ਵਧੀਕੀ ਕੀਤੀ। ਵੇਖੋ, ਇਹਨਾਂ ਨੇ ਇੱਕ ਪੱਤਰਕਾਰ ਦੇ ਗਲ ਪੈਣਾ ਇੱਕ ਬਹੁਤ ਨੀਚ ਤੇ ਘਟੀਆ। ਜੇ ਦਮ ਆ ਤਾਂ ਕਿਸੇ ਬਰਾਬਰ ਦੇ ਨਾਲ ਟੱਕਰ ਲੈ, ਤੈਨੂੰ ਜਵਾਬ ਵੀ ਦੇ ਦਈਏ। ਮਾੜੇ ਬੰਦੇ ਦੇ ਗਲ ਪੈ ਕੇ ਤਾਂ ਯੋਧਾ ਨਹੀਂ ਬਣਦਾ। ਜੇ ਟੱਕਰ ਲੈਣੀ ਤਾਂ ਖਾਲਸਾ ਕੌਮ ਬੈਠੀ ਸਾਡੀ, ਪੰਗਾ ਲਵੇ ਇਹਨਾਂ ਨਾਲ।
ਤੇ ਭਾਈ ਪ- ਪ੍ਰਸ਼ਾਸਨ ਕੋਈ ਹੱਲ ਕਰੂ?
ਪ੍ਰਸ਼ਾਸਨ ਦੇਖੋ ਜੀ, ਭਰੋਸਾ ਦਿੱਤਾ, ਮੈਂ ਜੇ ਅੰਦਰ ਨਹੀਂ ਗਿਆ।
ਭਰੋਸਾ ਦਿੱਤਾ, ਉਹ
ਅਸੀਂ ਪੁੱਛਦੇ ਹਾਂ, ਅਸੀਂ ਇੰਟੀਮੇਸ਼ਨ ਦੇਣਾ ਵੀ ਸਾਨੂੰ ਦੋ ਘੰਟਿਆਂ ਦੇ ਵਿੱਚ ਸਾਨੂੰ ਐਫ ਆਰ ਦੀ ਕਾਪੀ ਦਿਓ, ਬੰਦੇ ਅਰੈਸਟ ਕਰੋ।
ਨਹੀਂ ਨਹੀਂ, ਉਹ S-
ਜੇ ਨਹੀਂ ਕਰਦੇ ਤਾਂ ਫਿਰ ਅਸੀਂ ਅਗਲਾ ਸੰਘਰਸ਼ ਵਿੱਢਦੇ ਹਾਂ ਜੀ। ਫਿਰ ਜੋ ਆਪਣਾ ਭਾਈਚਾਰੇ ਦਾ ਫੈਸਲਾ ਹੋਊ, ਉਸ ਹਿਸਾਬ ਨਾਲ ਚੱਲਾਂਗੇ।
ਪੂਰੀ ਆਸ਼ਵਾਸਨ ਆ ਤੇ ਗੱਲ ਆਪਾਂ ਡਰਨ ਡਰਾਉਣ ਵਾਲੇ ਤੇ ਭਾਜੀ ਇਹਨਾਂ ਦੀ ਕੋਈ ਹੈ ਹੀ ਨਹੀਂ। ਇਹਨਾਂ ਦੀ ਤਾਂ ਇਹਨਾਂ ਦੀ ਤਾਂ- ਇਹਨਾਂ ਦੀ ਉਹ political
ਦੇਖੋ ਜੀ, ਜੇ ਪੋਲੀਟੀਕਲ ਵਿੱਚ ਪ੍ਰੈਸ਼ਰ ਹੈ ਨਾ, ਗੋਂਗਲੂਆਂ ਤੋਂ ਮਿੱਟੀ ਝਾੜਦੇ ਹੁੰਦੇ ਆ, ਆਪਾਂ ਗੋਂਗਲੂ ਤੋਂ ਮਿੱਟੀ ਨਹੀਂ ਝਾੜਨੀ। ਆਪਾਂ ਨੂੰ ਐਕਸ਼ਨ ਚਾਹੀਦਾ ਇਮੀਡੀਏਟਲੀ, ਲੀਗਲੀ ਐਕਸ਼ਨ ਜੋ ਬਣਦਾ ਐਜ ਪਰ ਲਾ, ਵੀਡੀਓ ਦੇ ਹਿਸਾਬ ਨਾਲ ਜੋ ਵੀ ਉੱਥੇ ਵੈਰੀਫਾਈ ਕਰਕੇ ਐਕਸ਼ਨ ਚਾਹੀਦਾ ਜੀ ਸਾਨੂੰ। ਸਾਨੂੰ ਲੋਲੀਪੌਪ ਨਹੀਂ ਚਾਹੀਦਾ, ਐਕਸ਼ਨ ਇਮੀਡੀਏਟਲੀ। ਠੀਕ ਹੈ ਜੀ।
ਤੁਸੀਂ ਸਰ ਮੌਕੇ ਤੇ ਤੁਸੀਂ ਸੀਗੇ, ਥੋੜਾ ਜਿਹਾ ਮਾੜਾ ਦੱਸ ਦਿਓ ਕੀ ਮਾਮਲਾ ਕੀ ਸੀਗਾ। ਤੁਹਾਨੂੰ ਵੀ ਗਲਤ ਬੋਲਿਆ ਗਿਆ ਜੀ?
ਉਹ ਜਾਣਦੇ ਯਾਰ ਮੈਂ।
ਬਸ ਠੀਕ ਹੈ ਜੀ। ਆ ਦੇਖ ਸਕਦੇ ਹੋ ਕਿੱਦਾਂ ਮੁਲਾਜ਼ਮ ਬਗੈਰ ਦੱਸੇ ਇੱਥੋਂ ਜਾ ਚੁੱਕੇ ਨੇ, ਕੁਝ ਨਹੀਂ ਦੱਸਦੇ ਵੇ।
ਸਫਰ ਨਿਊਜ਼ ਲਈ ludhiana ਤੋਂ ਮਨੋਜ ਕੁਮਾਰ ਹੀਰਾ ਦੇ ਨਾਲ ਕੈਮਰਾਮੈਨ ਰੋਹਿਤ ਦੀ ਰਿਪੋਰਟ।